ਚਲੋ, ਮੈਨੂੰ ਇਸ ਵੀ ਇਸ ਚੀਜ਼ ਦਾ ਸ਼ੌਕ ਬਹੁਤ ਸੀ ਮਨ 'ਚ। ਜਿੰਨਾ ਮੈਨੂੰ ਸ਼ੌਕ ਸੀ ਨਾ, ਓਨਾ ਹੀ ਮੈਨੂੰ ਮਾਲਕਾਂ ਨੇ ਮੇਰਾ ਘਰ ਪੂਰਾ ਕਰਤਾ।
ਜੀ।
ਜਿਹੋ ਜਿਹਾ ਮੈਨੂੰ ਸ਼ੌਕ ਸੀ, ਇਹੋ ਜਿਹਾ ਇਹਨਾਂ ਨੂੰ ਸ਼ੌਕ ਜੀ, ਕੋਈ ਸੱਚੇ ਇਰਾਦੇ ਵਾਲਾ, ਕੋਈ ਸੱਚਾ ਬੱਚਾ ਮਿਲੇ ਤਾਂ ਮੈਂ ਉਹਨਾਂ ਦੇ ਹੱਥ ਧਰਾਂ ਸੀ, ਉਹਨਾਂ ਦੇ ਹੱਥ ਰੱਖੀਏ।
ਜੀ।
ਅਸੀਂ ਦੇਖ ਲਓ ਵੀ ਇਹਨਾਂ ਨੂੰ ਪਤਾ, ਚਾਹੇ ਅਸੀਂ ਸੱਚੇ ਹਾਂ ਜਾਂ ਝੂਠੇ ਹਾਂ, ਉਹ ਇਹਨਾਂ ਨੂੰ ਪਤਾ ਹੋਣਾ ਚਾਹੀਦਾ ਕਿ ਇਹ ਦੀਨ ਦੁਨੀਆ ਦੇ ਵਾਲੀ ਨੇ, ਸੰਸਾਰ ਦੇ ਵਾਲੀ ਨੇ, ਦੋ ਪੁੜਿਆਂ ਦੇ ਵਾਲੀ ਨੇ। ਹਾਂਜੀ, ਜਿੰਨਾ ਮੈਨੂੰ ਇਹਨਾਂ ਦਾ ਸ਼ੌਕ ਸੀ, ਇਹਨਾਂ ਨੂੰ ਵੀ ਇੰਨਾ ਹੀ ਮੇਰੇ ਤੇ ਸ਼ੌਕ ਕੀਤਾ। ਮੈਨੂੰ ਵੀ ਕਿਸੇ ਗੱਲ ਦੀ ਕੋਈ ਕਮੀ ਨਹੀਂ ਉਹਨਾਂ ਨੇ ਛੱਡੀ ਕਰਮਾਂ ਵਾਲਿਆਂ ਨੇ। ਹਾਂ ਬਈ, ਜਦ ਕਿਤੇ ਕੁਆਲੀ ਲੱਗੀ ਹੁੰਦੀ ਹੈ ਨਾ, ਤੇ ਜਦੋਂ ਇਹ ਹਾਜ਼ਰ ਹੁੰਦੇ ਆ, ਫਿਰ ਫਿਰ ਐਂ ਜੀ ਕਰਦਾ ਵੀ ਨੱਚ ਨੱਚ ਕੇ ਨਾ ਇੱਕ ਵਾਰੀ ਆਪਣਾ ਸਰੀਰ ਤੋੜ ਲਈਏ। ਫਿਰ ਜਦੋਂ ਹਾਜ਼ਰ ਹੋ ਜਾਂਦੇ ਆ ਤਾਂ ਫਿਰ ਦੇਖ ਲਓ ਵੀ ਉਸ ਟਾਈਮ ਜਾਣੀ ਇਹ ਹੀ ਆ ਵੀ ਇੱਕ ਵਾਰੀ ਘੁੰਬਰ ਪਾ ਲਈਏ ਰੱਜ ਕੇ ਢੋਲ ਤੇ। ਜਿਉਂ ਜਿਉਂ ਢੋਲ ਵੱਜਦਾ, ਤਿਉਂ ਤਿਉਂ ਸਾਡਾ ਅੰਗ ਅੰਗ ਮੁੜਦਾ ਫਿਰ।
ਜੀ।
ਜਿੱਦਾਂ ਜਿੱਦਾਂ ਢੋਲ ਚੱਲੂਗਾ, ਉੱਦਾਂ ਉੱਦਾਂ ਸਾਡਾ ਅੰਗ ਮੁੜਦਾ ਜਾਊਗਾ। ਕਰਦਿਆਂ ਕਰਾਉਂਦਿਆਂ ਜਾਣੀ ਆ ਦੋ ਘੜੀਆਂ, ਫਿਰ ਲੋਕ ਵੀ ਉੱਠ ਕੇ ਨਾ ਦੇਖ ਕੇ ਨਾ, ਸਾਡਾ ਜਿਹੜਾ ਨੱਚਣਾ ਹੈ ਹੋਰ ਸਟਾਈਲ ਦਾ ਵੱਖਰਾ ਹੀ ਹੈ।
ਉਹਦੀ ਬੰਦਗੀ।
ਵੱਖਰਾ ਹੀ ਦੁਨੀਆ ਤੋਂ, ਹਾਂ ਵੀ ਹੋਰ ਸਟਾਈਲ ਦਾ ਹੈ।
ਜੀ।
ਜਦੋਂ ਅਸੀਂ ਨੱਚਦੇ ਹੁੰਦੇ ਹਾਂ, ਘੁੰਬਰ ਪੈਂਦੀ ਹੈ ਸਾਡੀ, ਉਸ ਮੌਕੇ ਹਰ ਇਨਸਾਨ ਦਾ ਜੀ ਕਰਦਾ ਵੀ ਮੈਂ ਵੀ ਉੱਠ ਕੇ ਬਾਬੇ ਨਾਲ ਨੱਚ ਲਵਾਂ।
ਅੱਛਾ।
ਫਿਰ ਲੱਗ ਜਾਂਦੇ ਆ ਲੋਕ, ਕਈ ਕਈ ਲੱਗ ਜਾਂਦੇ ਆ, ਦਸ ਦਸ ਲੱਗ ਜਾਂਦੇ ਨੇ ਫਿਰ ਸਾਡੇ ਨਾਲ ਨੱਚਣ ਨੂੰ।
ਜੀ।
ਯਾਨੀ ਬੜੀ ਰੂਹ ਖੁਸ਼ ਹੁੰਦੀ ਆ ਉਹਨਾਂ ਰੂਹਾਂ ਨੂੰ ਦੇਖ ਕੇ ਵੀ ਦੇਖੋ ਸਾਡੀ ਰੂਹ, ਮਨ ਨਾਲ ਕਿੰਨੀ ਰੂਹ ਖੁਸ਼ ਹੋ ਗਈ ਹੈ। ਯਾਨੀ ਜਿਹੜੀ ਇਹ ਚੀਜ਼ ਹੈ ਨਾ, ਇਹ ਹੈ ਹੀ ਦੁਨੀਆ ਤੋਂ ਨਿਰਾਲੀ ਚੀਜ਼ ਹੈ।
ਬੰਦਗੀ ਹੈ ਜੀ।
ਹਾਂ ਬਈ, ਨਿਰਾਲੀ ਚੀਜ਼ ਹੈ।
ਨਿਰਾਲੀ ਜੀ।
ਹਾਂ ਬਈ, ਇਹਨਾਂ ਤੋਂ ਜੋ ਮੰਗੋ, ਅੱਜ ਨਹੀਂ ਹੋਰ ਤੈਨੂੰ ਹਫ਼ਤੇ ਤੱਕ ਪੇਸ਼ ਕਰ ਦੇਣਗੇ, ਜਾਂ ਕਿਤੇ ਕਰ ਕਰ ਦੇਣਗੇ ਤੈਨੂੰ, ਖਾਲੀ ਨਹੀਂ ਤੈਨੂੰ ਜਾਣ ਦਿੰਦੇ ਦਰਬਾਰ ਚੋਂ।
ਜੀ ਜੀ।
ਯਾਨੀ ਉਹ ਲੋਕ ਆਉਂਦੇ ਵੀ ਬਹੁਤ ਆ, ਭਲੇ ਤੋਂ ਭਲੇ ਵੀ ਆ ਰਹੇ ਨੇ, ਜੈਸੇ ਵੀ ਦੁੱਖ ਲੈ ਕੇ ਆ ਰਹੇ ਨੇ, ਕੋਈ ਗਲਿਆ ਸੜਿਆ, ਕੋਈ ਲੱਤਾਂ ਵੱਢਣ ਵਾਲੀਆਂ, ਕੀੜੇ ਪਏ ਹੋਏ ਆ, ਰੇਸ਼ੇ ਚੂ ਰਹੇ ਨੇ, ਬਦਬੂਆਂ ਮਾਰ ਰਹੇ ਨੇ, ਐਡੀ ਮਾੜੀ ਹਾਲਤ ਦੇ ਲੋਕ ਆ ਰਹੇ ਨੇ। ਕੋਈ ਹਜ਼ਾਰਾਂ ਦੇ ਹਿਸਾਬ ਨਾਲ ਲੋਕ ਆਏ ਆ, ਹਜ਼ਾਰਾਂ ਦੇ ਹਿਸਾਬ ਨਾਲ ਹੀ ਆਇਆ। ਤੇ ਅੱਗੇ ਕਰਨ ਵਾਲਾ ਵੀ ਕਰਮਾਂ ਵਾਲਾ ਹੈ, ਜਿਹੜਾ ਵੀ ਆ ਗਿਆ, ਚੱਲ ਬੱਚੂ ਜਾ, ਤੈਨੂੰ ਅੱਜ ਤੋਂ ਘੋੜੇ ਵਰਗਾ ਕਰਤਾ, ਘੋੜੇ ਵਰਗਾ ਹੀ ਕਰ ਦਿੰਦੇ ਆ ਫਿਰ ਮਾਲਕਾਂ।
ਜੀ।
ਹਾਂ ਬਈ, ਵਾਕਿਆ ਹੀ ਲੋਕ ਕਹਿ ਦਿੰਦੇ ਤੀਏ ਦਿਨ ਬਾਅਦ, ਬਾਪੂ ਜੀ ਬੜੀ ਤੁਹਾਡੀ ਰਹਿਮਤ ਆ, ਬੜੀ ਤੁਹਾਡੀ ਰਹਿਮਤ ਆ ਬਾਪੂ ਜੀ, ਬਹੁਤ ਫਰਕ ਪੈ ਗਿਆ। ਉਹ ਕਮਲੇ ਕਿਉਂ ਹੋਇਆ, ਸਾਡੀ ਕਾਹਦੀ ਰਹਿਮਤ ਆ, ਰਹਿਮਤ ਇਹਨਾਂ ਦੀ ਆ ਸਰਕਾਰਾਂ ਦੀ। ਸਾਨੂੰ ਤਾਂ ਅਸੀਂ ਤਾਂ ਹੁਕਮ ਦੇ ਬੱਝੇ ਹੋਏ ਆ, ਸਾਨੂੰ ਤਾਂ ਜੋ ਹੁਕਮ ਲੱਗਿਆ ਅਸੀਂ ਉਹਦੀ ਪਾਲਣਾ ਕਰ ਰਹੇ ਹਾਂ, ਅਸੀਂ ਉਹਨਾਂ ਦੇ ਹੁਕਮ ਅਨੁਸਾਰ ਚੱਲਦੇ ਹਾਂ। ਜੋ ਵੀ ਕਰਦੇ ਹਾਂ ਤੇ ਇਹਨਾਂ ਦੇ ਹੁਕਮ ਨਾਲ ਕਰਨਾ। ਸਾਨੂੰ ਕੁਝ ਨਹੀਂ ਪਤਾ ਵੀ ਅਸੀਂ ਕੀ ਬੋਲਣਾ ਤੇ ਕੀ ਨਹੀਂ। ਇਹ ਜੋ ਸਮਝਾਉਂਦੇ ਆ, ਅਸੀਂ ਉਹ ਬਚਨ ਬੋਲਦੇ ਹਾਂ। ਇਨਸਾਨ ਆਪਣੇ ਆਪ ਐਟੋਮੈਟਿਕ ਦੂਏ ਤੀਏ ਦਿਨੋਂ ਕਹਿ ਦਿੰਦੇ ਆ, ਬਾਬਾ ਜੀ ਬੜੀ ਰਹਿਮਤ ਹੋ ਗਈ ਤੁਹਾਡੀ, ਬੜੀ ਰਹਿਮਤ ਹੋ। ਸਹੁਰਿਓ, ਸਾਡੀ ਕਾਹਦੀ ਰਹਿਮਤ ਹੈ, ਇਹਨਾਂ ਦੀ ਰਹਿਮਤ ਆ। ਉਹਨਾਂ ਚੀਜ਼ਾਂ ਨੂੰ ਦੇਖ ਕੇ ਫਿਰ ਪਿੰਡਾਂ ਦੇ ਪਿੰਡ ਆ ਜਾਂਦੇ, ਬਾਬਾ ਜੀ ਘਰੇ ਚਰਨ ਪਾਉਣੇ ਨੇ, ਸਾਈਂ ਜੀ ਘਰੇ ਚਰਨ ਪਾਉਣੇ ਨੇ।
ਜੀ।
ਬਾਜ਼ਾਰਾਂ ਦੇ ਬਾਜ਼ਾਰ ਆ ਜਾਂਦੇ ਆ, ਬਾਬਾ ਜੀ ਲੈ ਕੇ ਜਾਣਾ ਘਰੇ, ਚਰਨ ਪਾਉਂਦੇ ਆ, ਚਰਨ ਪਾਉਂਦੇ ਆ।
ਜੀ ਜੀ
ਸਹੁਰੇ ਸਾਡੇ ਚਰਨਾਂ ਨੂੰ ਕੀ ਕਸਤੂਰੀ ਲੱਗੀ ਆ? ਹਾਂ ਵੀ, ਸਾਡੇ ਚਰਨਾਂ ਨੂੰ ਕੀ ਕਸਤੂਰੀ ਲੱਗੀ ਆ? ਅਸੀਂ ਵੀ ਤਾਂ ਤੁਹਾਡੇ ਵਰਗੇ ਹੀ ਆ।
ਜੀ ਜੀ
ਅਸੀਂ ਤਾਂ ਇੱਕ ਸੰਗਤਾਂ ਦੇ ਜਿਵੇਂ ਕਿ ਚਰਨਾਂ ਦੀ ਧੂੜ ਆ। ਹਾਂ ਬਈ, ਬਾਕੀ ਗੱਲ ਹੈ, ਨਹੀਂ ਬਾਬਾ ਜੀ ਸਾਡੇ ਹੱਥ ਤੁਸੀਂ ਰੱਬ ਹੋ, ਨਹੀਂ ਬਾਬਾ ਜੀ ਸਾਡੇ ਹੱਥ ਰੱਬ ਹੋ।
ਜੀ।
ਰੱਬ ਤਾਂ ਰੱਬ ਹੀ ਆ, ਬੈਠਾ ਰੱਬ ਤਾਂ ਸਾਡੇ ਕੋਲ ਹੀ ਆ। ਤੁਹਾਨੂੰ ਦੇਖਣ ਦਾ ਚੱਜ ਨਹੀਂ, ਤੁਹਾਨੂੰ ਆਪਾਂ ਨੂੰ ਦੇਖਣ ਦਾ ਚੱਜ ਨਹੀਂ, ਰੱਬ ਤਾਂ ਕੋਲੇ ਹੀ ਬੈਠਾ ਆ।
ਰੱਬ ਤਾਂ ਕੋਲੇ ਹੈ, ਚੱਜ ਨਹੀਂ, ਚੱਜ ਨਹੀਂ, ਕੋਲੇ ਹੀ ਹੈ,
ਰੱਬ ਕੋਈ ਦੂਰ ਨਹੀਂ, ਯਾਦ ਯਾਦ ਕਰੋ। ਹਾਂ ਬਈ, ਉਹ ਹਾਜ਼ਰ ਹੀ ਹਾਜ਼ਰ ਨੇ, ਆਪਾਂ ਨੂੰ ਦੇਖਣ ਦਾ ਦਸਤੂਰ ਨਹੀਂ।
ਹਾਜ਼ਰ ਹਾਜ਼ਰ
ਦੇਖੋ ਤਾਂ ਜਦ ਦੇਖੋਗੇ ਜਦੇ ਮਿਲ ਜਾਣਗੇ ਤੁਹਾਨੂੰ। ਰਹਿਮਤਾਂ ਵਾਲੇ ਨੇ, ਰਹਿਮਤ ਬਹੁਤ ਹੈ ਇਹਨਾਂ 'ਚ, ਫਕਰਾਂ 'ਚ, ਇਹਨਾਂ ਫਕਰਾਂ 'ਚ ਰਹਿਮਤ ਬਹੁਤ ਹੈ। ਹਾਂ ਬਈ, ਜੋ ਦੁਨੀਆ ਤੋਂ ਮੰਗਦੇ ਆ, ਆ ਰਹੇ ਨੇ, ਸਭ ਦੀਆਂ ਆਸਾਂ ਪੂਰੀਆਂ ਕਰ ਰਹੇ ਨੇ। ਦੇਖ ਲਓ, ਇੰਨੀ ਸੰਗਤ ਹੁੰਦੀ ਹੈ, ਦੋ ਦੋ ਸੌ ਬੰਦਾ ਵੀ ਹੋ ਜਾਂਦਾ। ਅੱਜ ਤੱਕ ਕੋਈ ਇਹ ਦਰਬਾਰ ਚੋਂ ਖਾਲੀ ਨਹੀਂ ਗਿਆ। ਜਿਹੋ ਜਿਹੋ ਜਿਹਾ ਦੁੱਖ ਲੈ ਕੇ ਆਇਆ, ਉਹੋ ਜਿਹੇ ਹੀ ਆਪਣੇ ਖੁਸ਼ੀਆਂ ਨਾਲ ਗਏ ਨੇ।
ਲੈ ਕੇ ਗਿਆ ਨਾਲ।
ਰੋਂਦੇ ਆਉਂਦੇ ਹੱਸਦੇ ਜਾਂਦੇ ਆ, ਰੋਂਦੇ ਆਉਂਦੇ ਹੱਸਦੇ ਜਾਂਦੇ ਆ।
ਜੀ ਜੀ
ਚਲੋ ਸਾਨੂੰ ਇੰਨੀ ਖੁਸ਼ੀ ਹੁੰਦੀ ਆ, ਅਸੀਂ ਕਹਿੰਦੇ ਹਰ ਬੰਦੇ ਦਾ ਦੁੱਖ ਵੀ ਜੋ ਵੀ ਆ ਗਿਆ ਉਹਦਾ ਦੁੱਖ ਟੁੱਟ ਗਿਆ, ਸਾਨੂੰ ਬੜੀ ਖੁਸ਼ੀ ਹੈ, ਬਹੁਤ ਖੁਸ਼ੀ ਹੁੰਦੀ ਹੈ ਸਾਨੂੰ। ਫਿਰ ਇੰਨੀ ਖੁਸ਼ੀ ਹੁੰਦੀ ਹੈ ਵੀ ਅਸੀਂ ਰੱਜ ਕੇ ਸੇਵਾ ਕਰੀਏ ਇਹਨਾਂ ਦੀ, ਰੱਜ ਕੇ ਸੇਵਾ ਕਰੀਏ ਜਿੰਨੀ ਵੀ ਸਾਥੋਂ ਹੁੰਦੀ ਆ।
ਜੀ
ਹਾਂਜੀ, ਇਸ ਗੱਲ ਨੂੰ ਤਾਂ ਐਸ ਵੀ ਕੋਈ ਜਾਣਦਾ ਜੇ ਹਜੇ ਸਾਡੇ ਮਨ 'ਚ ਜਿਹੜਾ ਵਸਿਆ ਨਾ, ਇਹ ਲੋਕਾਂ ਨੂੰ ਆਮ ਨੂੰ ਪਤਾ ਨਹੀਂ ਹੈਗਾ ਕਿਸੇ ਨੂੰ ਵੀ, ਸਾਡੇ ਖੁਦ ਹੀ ਘਰ ਦੇ ਜੀਆਂ ਨੂੰ ਨਹੀਂ ਪਤਾ, ਇਸ ਗੱਲ ਦਾ ਨੌਲੇਜ ਨਹੀਂ ਇਹਨਾਂ ਨੂੰ।
ਜੀ ਜੀ
ਹਾਂ ਬਈ, ਪਰ ਨਹੀਂ ਦੁਨੀਆ ਕਹਿੰਦੀ ਆ, ਹਾਂ ਬਈ, ਦੁਨੀਆ ਕਹਿੰਦੀ ਆ ਬਾਬਾ ਜੀ ਵਾਕਈ ਤੁਸੀਂ ਰੱਬ ਨਹੀਂ ਹੋ ਭਾਈ, ਤੋਂ ਆ ਸਾਡੀ ਰੱਬ ਦਾ ਰੱਬ ਹੀ ਆ, ਤਾਂ ਸੰਗਤਾਂ ਚਰਨਾਂ ਦੀ ਧੂੜ ਆ।
ਜੀ ਜੀ ਜੀ
ਸਾਡੇ 'ਚ ਕੋਈ ਵਡਿਆਈ ਨਹੀਂ, ਕੋਈ ਹੰਕਾਰ ਨਹੀਂ।
ਜੀ।
ਕੋਈ ਰਾਤ ਦੇ ਦਸ ਵਜੇ ਵੀ ਆ ਗਿਆ ਸਾਨੂੰ ਉੱਠਣਾ ਪਿਆ, ਬਾਰਾਂ ਵਜੇ ਵੀ ਆ ਗਿਆ ਸਾਨੂੰ ਉੱਠ ਕੇ ਜਾਣਾ ਪੈਂਦਾ, ਕਰਨਾ ਪੈਂਦਾ ਦੁਆ ਦੁਆ ਫਕੀਰਾ ਰਹਿਮ ਅੱਲਾ। ਸਾਡੇ ਕੋਲੇ ਤਾਂ ਇਹ ਕੰਮ ਹੈ, ਦੁਆ ਫਕੀਰਾ ਰਹਿਮ ਅੱਲਾ। ਜੋ ਉਹਨਾਂ ਨੇ ਬਚਨ ਦਿੱਤੇ ਉਹ ਕਹਿ ਦਈਦਾ ਜਾਓ ਭਾਈ ਠੀਕ ਆ, ਹੋ ਜਾਊਗਾ ਠੀਕ, ਹੋ ਹੀ ਜਾਂਦੇ ਨੇ ਠੀਕ। ਇਹ ਇੰਨੀ ਗੱਲ ਕਰਦਿਆਂ ਮੈਨੂੰ ਇੰਨੀ ਜਾਣੀ ਖੁਸ਼ੀ ਹੁੰਦੀ ਆ ਕਿ ਰਹਿ ਰੱਬ ਦਾ ਨਾਮ। ਚਲੋ ਮਾਲਕ ਉਹਦਾ ਹੀ ਭਲਾ ਕਰੇ, ਸੰਗਤਾਂ ਆਉਂਦੀਆਂ ਰਹਿਣ, ਇਹ ਖੁਸ਼ ਕਰਦੇ ਰਹਿਣ, ਹਾਂ, ਇਹਨਾਂ ਦੇ ਦੁੱਖ ਟੁੱਟਦੇ ਰਹਿਣ।